ਜੋਗੋ ਜੋਗੋ ਟਾਲ ਸਹਿਬ ਸ੍ਰੀ ਗੁਰੂ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਅੱਜ ਬਹੁਤ ਹੀ ਸਤਿਕਾਰਯੋਗ ਦੇਸ਼ ਦੀ ਬੜੀ ਮਹਾਨ ਸਖਸ਼ੀਅਤ ਸਿੱਖਾਂ ਦੇ ਦੇਸ਼ ਦੁਨੀਆ 'ਚ ਮਹਾਨ ਹਸਤੀ ਸਾਹ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਾ ਹੀ ਬਹੁਤ ਹੀ ਸਾਰੀ ਸਤਿਕਾਰਯੋਗ ਸੰਗਤ ਸੰਗਤ ਦੇ ਵਿਰਾਸ ਵਿੱਚ ਬਰਾਜਬਾਨ ਸਾਰੀਆਂ ਪਾਰਟੀਆਂ ਦੇ ਮੁਖੀ ਲੀਡਰ ਸਹਿਬਾਨ ਔਰ ਉਹਨਾਂ ਦੇ ਹਾਣੀ ਸਾਥੀ ਸ੍ਰੀ ਹਮਪ੍ਰਕਾਸ਼ ਚਟਾਲਾ ਜੀ ਔਰ ਸਾਡੇ ਸਾਰੇ ਸੰਤ ਮਹਾਪੁਰਖ ਸਹਿਬਾਨ ਸਾਰੇ ਬਹਾਨ શિક્ષੇਤਾ ਨੂੰ ਤੇ ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਔਰ ਪਰਿਵਾਰ ਵੱਲੋਂ ਤੇ ਪ੍ਰਧਾਨ ਸਾਹਿਬ ਸੁਬੀਰ ਸਿੰਘ ਜੀ ਬਾਦਲ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿ ਕੇ ਸਤਿਕਾਰ ਦਿੰਦਾ ਕਿ ਤੁਸੀਂ ਪਿੱਛੇ ਜਦੋਂ ਇਹ ਬਾਣਾ ਵਰਤਿਆ ਉਸ ਵੇਲੇ ਵੀ ਲੱਖਾਂ ਕਰੋੜਾਂ ਦੇਸ਼ ਦੁਨੀਆਂ ਦੇ ਵਿੱਚ ਤੇ ਦੇਸ਼ ਦੇ ਵਿੱਚ ਕੋਈ ਕਮੀ ਉਹਨਾਂ ਨੂੰ ਪਿਆਰ ਦੇਣ ਦੀ ਛੱਡੀ ਨਹੀਂ ਇਹ ਇੱਕ ਇਤਿਹਾਸਕ ਮੌਕਾ ਸੀ ਉਹ ਇਸ ਤਰ੍ਹਾਂ ਦੀ ਪਿਆਰ ਸਤਕਾਰ ਪ੍ਰਮਾਤਮਾ ਕਿਸੇ ਨੂੰ ਦਿੰਦਾ ਹੈ ਤੇ ਮੈਂ ਸਮਝਦਾ ਕਿ ਮੈਂ ਟਾਈਮ ਤਾਂ ਲੈਣਾ ਨਹੀਂ ਚਾਹੁੰਦਾ ਪਰ ਇੱਕਦੋ ਦੋ ਗੱਲਾਂ ਜ਼ਰੂਰ ਕਰਾਂਗਾ ਮੈਂ ਸਾਰੀ ਜ਼ਿੰਦਗੀ ਚਟਾਲਾ ਸਾਹਿਬ ਬੈਠੇ ਨੇ ਬੈਠੋ ਵੱਡੇ ਨੇ ਚੌਧਰੀ ਸਾਹਿਬ ਚਲੇ ਗਏ ਨੇ ਉਹ ਵੀ ਸਾਨੂੰ ਪਿਤਾ ਸમાન ਸਨ ਕੁਦਰਤੀ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਵੱਡੇ ਚੌਧਰੀ ਸਾਹਿਬ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ ਚਟਾਲਾ ਸਾਹਿਬ ਮੈਂ ਇਹਨਾਂ ਤੋਂ ਵੀ ਛੋਟਾ ਬਾਦ ਸਾਹਿਬ ਤਾਂ ਛੋਟਾ ਹੋਣਾ ਹੀ ਸੀ ਅਸੀਂ ਕੁਦਰਤੀ ਛੋਟੀ ਉਮਰ ਕਰਕੇ ਮੈਨੂੰ ਮੌਕਾ ਮਿਲ ਲਗਾ ਇਕੱਠੇ ਹੀ ਲੋਕਾਂ ਦੇ ਜੋ ਭਲਾਈ ਦੇ ਕੰਮਾਂ ਵਾਸਤੇ ਅਸੀਂ ਹਮੇਸ਼ਾ ਇਕੱਠੇ ਰਹਿੰਦੇ ਸੀ ਇਕੱਠੇ ਕੰਮ ਕਰਦੇ ਸੀ ਲੇਕਿਨ ਉਹਨਾਂ ਦੀ ਜਿੱਦਗੀ ਚੋਂ ਮੈਂ ਸਭ ਤੋਂ ਵੱਡੀ ਗੱਲ ਦੇਖੀ ਕਿ ਕਦੇ ਵੀ ਕੌੜਾ ਨਹੀਂ ਬੋਲਣਾ ਨਿਮਰਤਾ ਰੱਖਣੀ ਹੈ ਕਿੰਨਾ ਕੋਈ ਵਿਰੋਧ ਕਰਦੇ ਚੁੱਪ ਰਹਿਣਾ ਕਿੰਨੀ ਵੱਡੀ ਤੋਂ ਵੱਡੀ ਲੜਾਈ ਆ ਜਾਏ ਜੇ ਵਿੜਲੀ ਇਰਾਦਾ ਸਖਤ ਹੈ ਘਬਰਾਉਣਾ ਨਹੀਂ ਲੋਕ ਉਹਨਾਂ ਨੂੰ ਨਰਮ ਸਮਝਦੇ ਸਨ ਸੀ ਨਰਮ ਲੇਕਿਨ ਸੰਗਤ ਵਾਸਤੇ ਦਰਬ ਸਨ ਭਲਾਈ ਵਾਸਤੇ ਦਰਬ ਸਨ ਅਸੂਲਾ ਤੇ ਜੋ ਉਹਨਾਂ ਨੇ ਦਿੜਤਾ ਨਾਲ ਪਹਿਰਾ ਦਿੱਤਾ ਕਦੇ ਪਿੱਛੇ ਨਹੀਂ ਹਟੇ ਸਨ ਉਹਦੀ ਵਿਸਾਲ ਹੈ ਐਮਰਜੈਂਸੀ ਐਮਰਜੈਂਸੀ ਦੇ ਵਿੱਚ ਮੈਨੂੰ ਯਾਦ ਆ ਮੈਂ ਵੀ ਐਮਐਲਏ ਸਾਹਿਬ ਜਿਸ ਦਿਨੇ ਬੋਰਚਾ ਲੱਗਿਆ ਬਹੁਤ ਕੁਝ ਸਾਨੂੰ ਸੈਂਟਰ ਦੇ ਰਿਹਾ ਸੀ ਕਿਉਂਕਿ ਮੈਂ ਐਮਐਲਏ ਸਾਹਿਬ ਨਾਲ ਇਸ ਕਰਕੇ ਮੈਨੂੰ ਪਤਾ ਉਹਨਾਂ ਗੱਲਾਂ ਦਾ ਲੇਕਿਨ ਬਾਦ ਸਾਹਿਬ ਕਹਿੰਦੇ ਨਹੀਂ ਦੇਸ਼ ਤੇ ਤੇ ਗੁਲਾਮੀ ਆ ਗਈ ਹੈ ਭਵੇਂ ਮੈਨੂੰ ਟੋਹਰਾ ਸਾਹਿਬ ਨੂੰ ਸਾਨੂੰ ਨਹੀਂ ਫੜਿਆ ਬਾਕੀ ਲੀਡਰ ਫੜਲੇ ਨੇ ਦਿੱਲੀ ਚ ਮੀਟਿੰਗ ਹੋ ਰਹੀ ਸੀ ਤੇ ਇਸ ਕਰਕੇ ਕਿ ਇੰਦਰਾ ਗਾਂਧੀ ਚਾਹੁੰਦੀ ਸੀ ਮੈਂ ਇਹਨਾਂ ਨੂੰ ਬਣਾ ਲਵਾਂ ਕੌਮ ਦਾ ਸਿੱਖ ਕੌਮ ਨਾ ਕਿਤੇ ਮੇਰੇ ਵਿਰੁੱਧ ਹੋ ਜਾਵੇ ਕੌਮ ਦਾ ਸਵਾਲ ਨਹੀਂ ਸੀ ਸਾਬਾਤ ਸਾਹਿਬ ਨੇ ਪਾਰਟੀ ਚ ਕੋ ਦਲੀਲ ਦਿੱਤੀ ਜਦੋਂ ਸਾਡੀ ਮੀਟਿੰਗ ਹੋ ਰਹੀ ਸੀ 7-8 ਬੰਦਿਆਂ ਦੀ ਸੀਨੀਅਰ ਸਨ ਮੈਂ ਉਮਰ ਛੋਟਾ ਸੀ ਲੇਕਿਨ ਵਿੱਚ ਬੈਠਾ ਸਭ ਤੌਰੇ ਬੇਲੇ ਕਰਕੇ ਤਾਂ ਉਸ ਵੇਲੇ ਖਿਆਲ ਦੋ ਸੀ ਕੀ ਮੋਰਚਾ ਲੱਗੇ ਨਾ ਲੱਗੇ ਆਪਾਂ ਨੂੰ ਫੜਿਆ ਨਹੀਂ ਦੇਸ਼ ਦੇ ਲੀਡਰ ਨੂੰ ਫੜਿਆ ਐ ਏਡੀ ਵੱਡੀ ਲੜਾਈ ਐ ਆਪਾਂ ਛੋਟੀ ਜੀ ਕੌਮ ਆ ਕਿਉਂ ਵੱਡੀ ਐ ਤਾਂ ਬਾਦਸ਼ਾਹ ਨੇ ਇੱਕੋ ਗੱਲ ਕਹੀ ਕਿ ਇਹ ਦੇਸ਼ ਦੀ ਦੂਜੀ ਗੁਲਾਮੀ ਐ ਸਿੱਖ ਕੌਮ ਨੇ ਗੁਲਾਮੀ ਨਾਲ ਖੜਨਾ ਹੈ ਕਿ ਆਜ਼ਾਦੀ ਵਾਸਤੇ ਖੜਨਾ ਐ ਇਸ ਕਰਕੇ ਜੇ ਤੁਸੀਂ ਮੋਰਚਾ ਨਹੀਂ ਲਾਉਣਾ ਮੈਨੂੰ ਸਿੱਖ ਕੌਮ ਦੀ ਮੈਨੂੰ ਹਮੇਸ਼ਾ ਤੁਸੀਂ ਬੁਖਮંત્રી ਦੋ ਵਾਰੀ ਬਣਾ ਚੁੱਕੇ ਹੋ ਤੇ ਮੈਂ ਸੇਵਾਦਾਰਾਂ ਮੁਖ ਇਸ ਕਰਕੇ ਮੈਨੂੰ ਮੌਕਾ ਦੇ ਉਹ ਸਾਰੀ ਕੌਮ ਵੱਲੋਂ ਕੱਲਾ ਜਾ ਕੇ ਮੈਂ ਗਿਫਤਾਰੀ ਦੇ ਕੇ ਜੇਲ੍ਹ 'ਚ ਬੈਠਾਗਾ ਤੇ ਮੋਰਚਾ ਲੱਗਿਆ ਤੇ ਮੋਰਚਾ ਲੱਗਣ ਵੇਲੇ ਜਦੋਂ ਸਾਡੀਆਂ ਗ੍ਰਿਫਤਾਰੀਆਂ ਹੋਈਆਂ ਮੈਨੂੰ ਯਾਦ ਆ ਮੇਰੇ ਹਥਕੜੀ ਲੱਗੀ ਸੀ ਮੇਰੇ ਪਿੱਛੇ ਕਹੇਦੇ ਤੁਰੇ ਆਉਣ ਭਾਈ ਆ ਛੋਟੀ ਉਮਰ ਸੀ ਮੇਰੀ ਉਹ 27 ਸਾਲ ਦੀ ਭਾਈ ਆ ਕਿਉਂ ਮੁੰਡੇ ਗਏ ਨੇ ਹੁਣ ਕਿਨੇ ਜਿਹੜਾ ਚੋਂ ਕੱਢਣੇ ਲੇਕਿਨ ਧੰਨਾ ਐਸਾ ਪ੍ਰਕਾਸ਼ ਸਿੰਘ ਭਾਦਲ ਜੀਆ ਦਾ ਕਿ ਉਹ ਮੋਰਚਾ ਲੱਗ ਕੇ ਜਿੱਤਿਆ ਹੀ ਨਹੀਂ ਜੈ ਪ੍ਰਕਾਸ਼ ਰਾਏ ਜੀ ਨੇ ਕਿਹਾ ਸੀ ਇਸ ਮੋਰਚੇ ਦੀ ਜਿੱਤ ਦਾ ਸਭ ਤੋਂ ਵੱਡਾ ਸੇਰਾ ਸ਼ਰੋਮਣੀ ਕਾਲੀ ਦਲ ਨੂੰ ਹੈ ਜਿਸ ਦਾ ਸਭ ਤੋਂ ਵੱਡਾ ਸੇਰਾ ਕਾਲੀ ਦਲ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਹੈ ਇਸ ਕਰਕੇ ਉਹਨਾਂ ਦੀ ਦ੍ਰਿੜਤਾ ਦਾ ਸਬੂਤ ਹੈ ਕਿ ਕਿੱਡੇ ਦਿੜ ਇਰਾਦੇ ਦੇ ਸਰ ਕਿੱਡੀ ਔਖੇ ਔਖੇ ਲੜਾਈ ਸੀ ਔਰ ਉਸ ਤੋਂ ਪਿੱਛੇ ਨਹੀਂ ਹਟਦੇ ਸਰ ਦੁਨੀਆ ਕੁਛ ਆਖੀ ਜਾਵੇ ਮੈਂ ਦੇਖਿਆ ਕਿ ਕਿਵੇਂ ਉਹਨਾਂ ਦੀਆਂ ਜਾਇਦਾਦਾਂ ਇੰਦਰਾ ਗਾਂਧੀ ਨੇ ਚੌਧਰੀ ਬਸੀ لال ਨੇ ਜ਼ਬਤ ਕੀਤੀਆਂ ਕਿਵੇਂ ਟਰਾਂਸਪੋਰਟਾਂ ਜ਼ਬਤ ਕੀਤੀਆਂ ਲੇਕਿਨ ਕਦੇ ਝੁਕੇ ਨਹੀਂ ਸੀ ਕਦੇ ਵੀ ਐਸੀ ਗੱਲ ਨਹੀਂ ਸੀ ਕੀਤੀ ਕਿ ਘਬਰਾ ਜਾਣ ਕਹਿੰਦੇ ਕੋਈ ਨਹੀਂ ਹੁੰਦਾ ਹੀ ਹੁੰਦਾ ਹੈ ਜੇ ਦੇਸ਼ ਕੌਮ ਦੀ ਲੜਾਈ ਲੜਨੀ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਾ ਲਵਾਂ। ਇੱਕ ਦੋ ਗੱਲਾਂ ਮੈਨੂੰ ਤਾਂ ਕਹਿਣੀਆਂ ਪਈਆਂ ਨੇ ਕਿ ਲੋਕ ਕਹੀ ਗੱਲਾਂ ਸਮਝਦੇ ਨੇ ਕਿ ਐਡੀ ਵੱਡੀ ਕੁਰਬਾਨੀ ਬੜੀ ਔਖੀ ਹੈ ਕਰਨੀ। ਸੋ ਅੱਜ ਐਸੇ ਕਰਕੇ ਸਾਰੀਆਂ ਪਾਰਟੀਆਂ ਦੇ ਜੋ ਲੀਡਰ ਸਾਹਿਬ ਆ ਰਹੇ ਸਾਰੇ ਆਏ ਆਪਣੇ ਆਪਣੇ ਵੱਲੋਂ ਸਕਾਰ ਭੇਟ ਕਰਨਗੇ ਤੇ ਤੁਸੀਂ ਜੋ ਐਡੀ ਵੱਡੀ ਸੰਗਤ ਜਿਹੜੀ ਕਿ ਮੇਰੀ ਤੇ ਨਜ਼ਰ ਵੀ ਨਹੀਂ ਪਿੱਛੇ ਤੱਕ ਜਾ ਰਹੀ ਤੁਸੀਂ ਆਏ ਹੋ ਥੋੜਾ ਪਾਰਟੀ ਵੱਲੋਂ ਬਹੁਤ ਬਹੁਤ ਅਰਦਾਤ ਗੁਰੂ ਕਿਰਪਾ ਕਰੇ ਸਾਰੀ ਪਾਰਟੀ ਨੂੰ ਸੰਗਤ ਨੂੰ ਪੰਜਾਬੀਆਂ ਨੂੰ ਦੇਸ਼ ਵਾਸੀਆਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਗੁਰੂ ਕਿਰਪਾ ਕਰੇ ਸਾਡੇ ਸਿਰ ਤੇ ਹੱਥ ਰੱਖੇ ਔਰ ਸ਼੍ਰੋਮਣੀ ਕਾਲੀ ਦਲ ਜੋ ਜਵਾਬਤ ਹੈ ਉਹਦੇ ਸਿਰ ਤੇ ਰੱਖ ਕੇ ਜੋ ਬਾਦਲ ਸਾਪੂਰ ਨੇ ਪਾਰ ਕੇ ਗਏ ਨੇ ਜਿਸ ਤਰ੍ਹਾਂ ਉਹ ਸੂਬਾ ਤੇ ਖੜ ਕੇ ਲੜਾਈ ਲੜ ਕੇ ਗਏ ਸਾਰਿਆਂ ਨੂੰ ਸਾਨੂੰ ਸ਼ਕਤੀ ਦੇਵੇ ਅਸੀਂ ਉਸ ਤਰ੍ਹਾਂ ਉਹਨਾਂ ਦੇ ਪੂਰਿਆਂ ਦੇ ਚੱਲ ਕੇ ਕੌਮ ਦੀ ਦੇਸ਼ ਦੀ ਪੰਦੀ ਸੇਵਾ ਕਰਦੇ ਰਹੀਏ ਤਾਂ ਕਿ ਦੇਸ਼ ਕੌਮ ਦਾ ਜੋ ਉਹ ਭਲਾ ਸੋਚਦੇ ਸਨ ਹਰਬਲੇ ਕਿ ਸਭ ਜ ਸਾਰਿਆਂ 'ਚ ਪਿਆਰ ਹੋਵੇ ਕਿਸੇ ਧਰਮ ਦੇ ਕੋਈ ਵਿਤਕਰਾ ਨਾ ਹੋਵੇ ਔਰ ਦੇਸ਼ ਤਰੱਕੀ ਤੇ ਕਰੇ ਤੇ ਪੰਜਾਬ ਤਰੱਕੀ ਕਰੇ ਇਹ ਉਹਨਾਂ ਦਾ ਸੀ ਬਾਟੋ ਔਰ ਇਸ ਤੇ ਸਾਰੀ ਦਿਖ ਚੱਲੇ ਤੇ ਆਪਾਂ ਨੂੰ ਵੀ ਗੁਰੂ ਕਿਰਪਾ ਕਰੇ ਇਹ ਬਖਸ਼ਿਸ਼ ਕਰੇ ਕਿ ਆਪਾਂ ਵੀ ਉਸੇ ਬਾਟੋ ਤੇ ਚੱਲ ਕੇ ਪੰਥ ਨੂੰ ਦੇਸ਼ ਨੂੰ ਕੌਮ ਨੂੰ ਚੜ੍ਹਦੀ ਕਲਾ 'ਚ ਲਜਾਈਏ ਇਹਨਾਂ ਲਵਜ਼ਾਂ ਨਾਲ ਸਾਰਿਆਂ ਨੂੰ ਜੀ ਆਇਆਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਫਤ